ਸ੍ਰੋਮਣੀ ਅਕਾਲੀ ਦਲ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਸੰਧੂ ਤੇ ਸੁਪਾਰੀਵਿੰਡ ਦੇ ਹੱਕ 'ਚ ਕੀਤਾ ਚੋਣ ਪ੍ਰਚਾਰ ਜੋਰਾਂ ਤੇ। ਸਾਬਕਾ ਕੈਬਨਿਟ ਮੰਤਰੀ ਬਿਕਰਮਜੀਤ ਸਿੰਘ ਮਜੀਠੀਆ ਤੇ ਹਲਕਾ ਵਿਧਾਇਕ ਬੀਬੀ ਗੁਰਮੀਤ ਕੌਰ ਮਜੀਠੀਆ ਦੀ ਰਹਿਨੁਮਾਈ ਹੇਠਾਂ ਸ੍ਰੋਮਣੀ ਅਕਾਲੀ ਦਲ ਬਾਦਲ ਦੇ ਜ਼ੋਨ ਕੱਥੂ ਨੰਗਲ ਤੋਂ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜ ਰਹੇ ਜਰਨੈਲ ਸਿੰਘ ਸੰਧੂ, ਤਲਵੰਡੀ ਖੁੰਮਣ ਦੇ ਜ਼ੋਨ ਪੰਗਾਲੀ ਤੋਂ ਜਗਰੂਪ ਕੌਰ ਸੁਪਾਰੀਵਿੰਡ ਨੂੰ ਟਿਕਟ ਦੇ ਕੇ ਮੈਦਾਨ ਵਿੱਚ ਉਤਾਰਿਆ, ਜਿਨ੍ਹਾਂ ਨੇ ਆਪਣੀ ਚੋਣ ਮੁਹਿੰਮ ਨੂੰ ਭਰਵਾਂ ਹੁੰਗਾਰਾ ਦਿੰਦੇ ਹੋਏ ਜਰਨੈਲ ਸਿੰਘ ਸੰਧੂ ਤੇ ਜਗਰੂਪ ਕੌਰ ਨੂੰ ਸੁਪਾਰੀਵਿੰਡ ਦੀ ਪਤਨੀ ਸਰਬਜੀਤ ਸਿੰਘ ਸੁਪਾਰੀਵਿੰਡ ਵੱਲੋਂ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਚੋਣ ਪ੍ਰਚਾਰ ਨੂੰ ਤੇਜ਼ ਕੀਤਾ। ਇਹਦੇ ਸਬੰਧ ਵਿੱਚ ਸਾਡੇ ਪੱਤਰਕਾਰ ਸੁਖਬੀਰ ਸਿੱਧੂ ਦੀ ਖਾਸ ਰਿਪੋਰਟ, Public Prime T V Majitha.
ਭਾਜੀ, ਕੀ ਨਾਂ ਤੇ ਕਿਹੜਾ ਪਿੰਡ 'ਚ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਰਪੰਚ ਤਲਵੰਡੀ ਖੁੰਮਣ ਰਘਬੀਰ ਸਿੰਘ ਸੰਧੂ ਜੀ। ਸਭ ਤੋਂ ਪਹਿਲਾਂ ਮੈਂ ਬਹੁਤ ਧੰਨਵਾਦੀ ਜੀ ਆਪਣੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਾਡੇ ਮਾਝੇ ਦੇ ਜਰਨੈਲ, ਪੰਜਾਬ ਦੀ ਆਵਾਜ਼, ਪੰਜਾਬ ਦੇ ਹੱਕਾਂ ਦੀ ਰਾਖੀ ਕਰਨ ਵਾਲੇ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ, ਸਾਡੇ ਭੈਣ ਜੀ ਹਲਕਾ ਐਮਐਲਏ ਗਨੀਵ ਕੌਰ ਜੀ ਤੇ ਸਮੁੱਚੀ ਹਲਕਾ ਮਜੀਠਾ ਦੇ ਪਤਵੰਤੇ ਸੱਜਣਾ, ਜਿਨ੍ਹਾਂ ਨੇ ਦਾਸ ਨੂੰ ਦਾਸ ਦੇ ਪਰਿਵਾਰ ਟਿਕਟ ਟਿਕਟ ਨਵਾਜਿਆ ਜੀ, ਪਹਿਲਾਂ ਤਾਂ ਉਹਨਾਂ ਦਾ ਧੰਨਵਾਦ ਜੀ। ਦੂਸਰਾ, ਮੈਂ ਹਲਕਾ ਮਜੀਠਾ ਲੋਕਾਂ ਨੂੰ ਬੇਨਤੀ ਕਰੂੰਗਾ ਵੀ ਭਾਈ, ਇੱਕ ਪਾਸੇ ਤੁਹਾਡੇ ਸਾਹਮਣੇ ਖੇਤਰੀ ਪਾਰਟੀ ਹੈ ਜੋ ਪੰਜਾਬ ਤੇ ਪੰਜਾਬੀ ਦੀ ਗੱਲ ਕਰਦੀ ਹੈ, ਦੂਜੇ ਪਾਸੇ ਆਮ ਆਦਮੀ ਪਾਰਟੀ ਹੈ ਜਿਹੜੀ ਪੰਜਾਬ ਨੂੰ ਲੁੱਟ ਰਹੀ ਹੈ। ਦਸ ਘੰਟੇ ਸੁਪਰੀਮੈਂਟ ਸਾਹਿਬ ਹੁਣੇ ਦਿੱਲੀ ਤੋਂ ਲੋਟੂ ਚੋਰ ਆਏ ਨੇ, ਜਿਹਨਾਂ ਨੇ ਦਿੱਲੀ ਲੁੱਟਿਆ, ਦਿੱਲੀਓਂ ਹਾਰ ਗਏ ਨੇ, ਹਾਰ ਕੇ ਪੰਜਾਬ ਦੇ ਉੱਪਰ ਕਬਜ਼ਾ ਕਰ ਰਹੇ ਨੇ। ਤੇ ਅਸੀਂ ਵੇਖਣਾ ਹੈ ਕਿ ਪੰਜਾਬ ਦੀ, ਪੰਜਾਬੀਅਤ ਦੀ ਤੇ ਪੰਜਾਬੀ ਭਾਈਚਾਰੇ ਦੀ ਕੌਣ ਗੱਲ ਕਰਦਾ। ਇੱਕੋ ਇੱਕੋ ਪਾਰਟੀ ਜਿਹੜੀ ਖੇਤਰੀ ਪਾਰਟੀ ਸ੍ਰੋਮਣੀ ਅਕਾਲੀ ਦਲ, ਜਿਹਨੂੰ ਲੋਕ ਬੜਾ ਪਿਆਰ ਕਰ ਰਹੇ ਨੇ। ਔਰ ਮੇਰੇ ਕੱਥੂ ਨੰਗਲ ਜ਼ੋਨ ਤੋਂ ਜਿਹੜੇ ਮੇਰੇ ਵਿਰੋਧੀ ਕੈਂਡੀਡੇਟ ਆ ਸਿਆਲਕਾ ਸਾਹਿਬ, ਉਹਨਾਂ ਦੀਆਂ ਤਿੰਨ ਪਾਰਟੀਆਂ ਨੇ। ਪਹਿਲਾਂ ਅਕਾਲੀ ਦਲ ਪਾਰਟੀ ਸੀ, ਫਿਰ ਕਾਂਗਰਸ ਪਾਰਟੀ, ਅੱਜ ਆ ਕੱਲ੍ਹ ਆਮ ਆਦਮੀ ਪਾਰਟੀ। ਉਹਨਾਂ ਦਾ ਕੋਈ ਪਤਾ ਨਹੀਂ ਜੇ ਕੱਲ੍ਹ ਨੂੰ ਕਿਹੜੀ ਪਾਰਟੀ ਜਾਣਾ ਜੇ। ਸੋ ਦਾਸ ਇਹੀ ਬੇਨਤੀ ਕਰੇਗਾ ਕਿ ਤੁਹਾਡਾ ਹਰਮਨ ਪਿਆਰਾ ਨੇਤਾ ਸਰਦਾਰ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਨੇ ਦਾਸ ਨੂੰ ਇਹ ਮੌਕਾ ਦਿੱਤਾ ਹੈ, ਸਾਡਾ ਫਰਜ਼ ਬਣਦਾ ਹੈ ਕਿ ਸ੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰੀਏ ਤਾਂ ਜੋ ਦੋ ਹਜ਼ਾਰ ਸਤਾਈ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਮੁੱਖ ਮੰਤਰੀ ਬਣਨ ਤੇ ਮਜੀਠੀਆ ਸਾਹਿਬ ਉਹਨਾਂ ਦੇ ਵਿੱਚ ਕੈਬਨਿਟ ਮੰਤਰੀ ਬਣ ਕੇ ਪੰਜਾਬ ਨੂੰ ਔਰ ਹਲਕਾ ਮਜੀਠਾ ਨੂੰ ਹੋਰ ਵੀ ਤਰੱਕੀਆਂ ਦੇਣ। ਸੋ ਦਾਸ ਦੀ ਇਹ ਬੇਨਤੀ ਹੈ ਕਿ ਜਿਵੇਂ ਦਾਸ ਖੜਾ ਹੈ, ਸਿਵੇਂ ਮੇਰਾ ਵੱਡਾ ਭਰਾ ਸੁਪਾਰੀਵਿੰਡ ਸਾਹਿਬ ਖੜੇ ਨੇ। ਆਪਾਂ ਹਲਕਾ ਮਜੀਠਾ ਤਿੰਨ ਚਾਰ ਜ਼ੋਨਾਂ ਆਪਣੀਆਂ ਨੇ, ਚਾਰੇ ਜ਼ੋਨਾਂ ਤੋਂ ਆਪਣੇ ਉਮੀਦਵਾਰ ਜਿਤਾਈਏ ਤਾਂ ਜੋ ਸ੍ਰੋਮਣੀ ਅਕਾਲੀ ਦਲ ਦਾ ਮੁੱਢ ਬੰਨ੍ਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬੂ ਜੀ, ਅੱਜ ਤੁਹਾਡੇ ਕੋਲ ਚੋਣਾਂ ਸੰਬੰਧੀ ਆਏ ਨੇ ਮੋਹਤਬਰ ਸੱਜਣ, ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਮੁਕੇਸ਼ ਨੰਦਾ, ਸਾਬਕਾ ਸਰਪੰਚ ਪੰਘਾਲੀ ਕਲਾਂ, ਸਾਰੀ ਇਲਾਕੇ ਦੀ ਪਬਲਿਕ ਨੂੰ ਇਹ ਬੇਨਤੀ ਕਰਦਾ ਕਿ ਇਹ ਜਿਹੜੀ ਆਮ ਆਦਮੀ ਪਾਰਟੀ ਹੈ, ਇਹ ਦਿੱਲੀ ਚੋਂ ਨਕਾਰੀ ਹੋਈ ਪਾਰਟੀ ਹੈ, ਜਿਨ੍ਹਾਂ ਨੇ ਝੂਠ ਜਿਨ੍ਹਾਂ ਕੰਮ ਹੈ ਝੂਠੇ ਵਾਅਦੇ ਕਰਨੇ। ਪੰਜਾਬ 'ਚ ਝੂਠੇ ਵਾਅਦੇ, ਝੂਠੇ ਲਾਰੇ ਲਾ ਕੇ ਆਏ ਸੀ ਤੇ ਚਾਰ ਸਾਲ 'ਚ ਪਤਾ ਲੱਗ ਗਿਆ ਕਿ ਇਹਨਾਂ ਨੇ ਇੱਕ ਨਵੇਂ ਪੈਸੇ ਦਾ ਕੰਮ ਨਹੀਂ ਕੀਤਾ, ਸਿਰਫ ਲਾਰਿਆਂ ਦਾ ਸਿਵਾ ਹੋਰ ਕੁਛ ਪਬਲਿਕ ਨੂੰ ਕੁਛ ਨਹੀਂ ਦਿੱਤਾ।
ਸੋ ਸਾਡਾ ਇਹ ਸੈਮੀ ਫਾਈਨਲ ਹੈ। ਜਿਹੜੀ ਦੋ ਹਜ਼ਾਰ ਸਤਾਈ ਦੇ ਵਿੱਚ ਇਲੈਕਸ਼ਨ ਆ ਰਹੀ ਹੈ, ਉਹਦੇ 'ਚ ਇਹ ਸੈਮੀ ਫਾਈਨਲ ਹੈ। ਇਹਦੇ ਵਿੱਚ ਤੁਸੀਂ ਵੱਧ ਤੋਂ ਵੱਧ ਅਕਾਲੀ ਦਲ ਦੇ ਉਮੀਦਵਾਰਾਂ ਨੂੰ ਵੋਟਾਂ ਪਾ ਕੇ ਜਿਤਾਓ। ਔਰ ਇਹ ਜਿਹੜੀ ਇਲੈਕਸ਼ਨ ਹੋ ਰਹੀ ਆ, ਇਹ ਦੋ ਸਾਲ ਪਹਿਲਾਂ ਹੋਣੀ ਸੀ, ਇਹ ਤੇ ਹਾਈ ਕੋਰਟ ਦੇ ਪ੍ਰੈਸ਼ਰ ਕਰਕੇ ਹੁਣ ਕਰਾ ਰਹੇ ਆ। ਇਹਨਾਂ ਨੂੰ ਪਤਾ ਸੀ ਸਾਡੀ ਹਾਰ ਹੈ, ਪਰ ਫਿਰ ਵੀ ਆਪਾਂ ਹੁਣ ਸਾਰੇ ਹੁੰਮ ਹੁਮਾ ਕੇ ਅਕਾਲੀ ਦਲ ਦੇ ਕੈਂਡੀਡੇਟ ਨੂੰ ਵੋਟਾਂ ਪਾ ਕੇ ਜਿਤਾਈਏ ਤੇ ਹੁਣ ਦੋ ਹਜ਼ਾਰ ਸਤਾਈ ਦਾ ਜਿਹੜਾ ਅਕਾਲੀ ਦਲ ਦਾ ਬੈਕ।
ਹਾਂਜੀ ਵੀਰ ਜੀ, ਕੀ ਨਾਮ ਹੈ, ਕਿਹੜਾ ਪਿੰਡ?
ਮੇਰਾ ਨਾਮ ਸੁਨੀਲ ਮੱਟੂ ਜੀ,
ਸ੍ਰੀ ਮੱਟੂ ਜੀ, ਕੀ ਕਹਿਣਾ ਚਾਹੁੰਦੇ ਤੁਸੀਂ ਅੱਜ ਕੀ ਕਹਿਣਾ ਚਾਹੁੰਦੇ?
ਸ਼ਾਮ ਨਗਰ ਤੋਂ ਜੀ। ਮੈਂ ਮੈਂ ਤਾਂ ਪਹਿਲਾਂ ਸਭ ਤੋਂ ਹਾਈ ਕਮਾਂਡ ਦਾ ਧੰਨਵਾਦ ਕਰਦਾ ਹਾਂ ਜੀ, ਜਿਨ੍ਹਾਂ ਨੇ ਸਾਨੂੰ ਦਲਿਤ ਭਾਈਚਾਰੇ ਨੂੰ ਟਿਕਟ ਦੇ ਕੇ ਨਵਾਜਿਆ। ਬਹੁਤ ਬਹੁਤ ਧੰਨਵਾਦ ਮੈਡਮ ਗੁਰਮੀਤ ਕੌਰ ਦਾ, ਬਿਕਰਮਜੀਤ ਸਿੰਘ ਮਜੀਠੀਆ ਦਾ ਧੰਨਵਾਦ ਕਰਦੇ ਆਪਾਂ ਬਹੁਤ ਜ਼ਿਆਦਾ ਜੀ।
ਕੀ ਕਹਿ- ਕਹਿਣਾ ਚਾਹੁੰਦੇ ਲੋਕਾਂ ਨੂੰ ਤੁਸੀਂ?
ਲੋਕਾਂ ਨੂੰ ਇਹੋ ਕਹਿਣਾ ਚਾਹੁੰਦੇ ਆ ਵੀ ਆਪਾਂ ਆਮ ਪਾਰਟੀ ਸਰਕਾਰ ਨੇ ਕੁਝ ਨਹੀਂ ਦਿੱਤਾ, ਨਾ ਪੈਨਸ਼ਨਾਂ, ਨਾ ਕਦੀ ਆਟਾ ਦਾਲ, ਉਹ ਵੀ ਕੱਟਤੀ ਆ ਗਰੀਬਾਂ ਦੀ, ਤੇ ਵਿਕਾਸ ਤੇ ਕੋਈ ਹੋਇਆ ਨਹੀਂ ਆ। ਵਿਕਾਸ ਪਿਛਲੇ ਦਸ ਸਾਲ ਤੋਂ ਨਹੀਂ ਹੋਇਆ ਜੀ।
ਹੁਣ ਜਿਹੜੀਆਂ ਪੈਨਸ਼ਨਾਂ ਕਿੰਨੇ ਕਿੰਨੇ ਚਿਰ ਦੀ ਆਈ ਪੈਨਸ਼ਨ?
ਪੈਨਸ਼ਨਾਂ ਦੋ ਦੋ ਮਹੀਨੇ ਹੋਈਆਂ, ਆਈ ਨਹੀਂ ਜੀ।
ਤੇ ਆਟਾ ਦਾਲ?
ਆਟਾ ਦਾਲ ਤੇ ਸਾਲ ਹੀ ਹੋ ਗਿਆ ਜਿਹਦੇ।
ਜਿਹੜੀ ਮਿਲ ਰਹੀ ਆ ਉਹ ਕਿਹੜੀ ਮਿਲ ਰਹੀ ਆ ਆਟਾ ਦਾਲ?
ਉਹ ਵੀ ਸੈਂਟਰ ਦੀ ਮਿਲ ਰਹੀ ਜੀ, ਪੰਜਾਬ ਸਰਕਾਰ ਦੀ ਤਿਆਰ ਨਹੀਂ ਜੀ। ਦੋ ਰੁਪਈਏ ਵਾਲੀ ਤੇ ਬੰਦ ਹੀ ਕਰਤੀ ਹੈ ਜੀ।
ਬਾਦਲ ਸਾਹਿਬ ਨੇ ਸ਼ੁਰੂ ਕੀਤੀ।
ਕੋਈ ਗਲੀ ਨਾਲੀ ਨਹੀਂ ਬਣੀ ਜੀ, ਬਸ ਉਦਘਾਟਨ ਕਰ ਗਏ ਆ, ਕੀਤਾ ਕੱਖ ਨਹੀਂ ਆ।
ਅਕਾਲੀ ਦਲ ਦੇ।
ਹਾਂਜੀ ਵੀਰ ਜੀ, ਕੀ ਨਾਂ ਤੇ ਕਿਹੜਾ ਪਿੰਡ ਜੀ?
ਹਾਂਜੀ, ਦਾਸ ਸਰਬਜੀਤ ਸਿੰਘ ਸੁਪਾਰੀਵਿੰਡ। ਮੇਰੀ ਧਰਮ ਪਤਨੀ ਜਗਰੂਪ ਕੌਰ, ਉਹਨਾਂ ਨੂੰ ਸ੍ਰੋਮਣੀ ਅਕਾਲੀ ਦਲ ਨੇ ਟਿਕਟ ਦੇ ਕੇ ਨਵਾਜਿਆ। ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਦਾ ਧੰਨਵਾਦ ਕਰਦੇ ਹਾਂ, ਉੱਥੇ ਭੈਣ ਜੀ ਗਨੀਵ ਕੌਰ ਮਜੀਠੀਆ ਜੀ ਦਾ ਧੰਨਵਾਦ ਕਰਦੇ ਹਾਂ।
ਤੇ ਕੀ ਕਹਿਣਾ ਚਾਹੁੰਦੇ ਲੋਕਾਂ ਨੂੰ ਜਿਹੜੇ ਤੁਹਾਡੇ ਅ, ਜ਼ੋਨ ਦੇ ਅੰਡਰ ਆਉਂਦੇ ਨੇ?
ਜੋ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਨੇ ਅਕਾਲੀ ਰਾਜ ਵਿੱਚ ਤੇ ਉਸ ਤੋਂ ਬਾਅਦ ਜਿਹੜੇ ਵਿਕਾਸ ਦੇ ਕੰਮ ਹਲਕੇ 'ਚ ਕਰਾਏ ਨੇ, ਉਹਨਾਂ ਨੂੰ ਵੇਖਦਿਆਂ ਸਾਰੀ ਸਾਧ ਸੰਗਤ ਨੂੰ ਸਰਦਾਰ ਬਿਕਰਮ ਸਿੰਘ ਮਜੀਠੀਆ ਦੇ ਹੱਕ 'ਚ ਫਤਵਾ ਦੇਣਾ ਚਾਹੀਦਾ, ਚੋਣ ਨਿਸ਼ਾਨ ਤੱਕੜੀ ਦੇ ਮੋਹਰਾਂ ਲਾ ਕੇ ਵੱਧ ਤੋਂ ਵੱਧ ਲੀਡ ਨਾਲ ਜਿਤਾਉਣਾ ਚਾਹੀਦਾ, ਕਿਉਂਕਿ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਵਰਗਾ ਹਰਮਨ ਪਿਆਰਾ ਨੇਤਾ ਜਿਹੜਾ ਮਜੀਠੇ ਹਲਕੇ ਨੂੰ ਮਿਲਿਆ, ਸਾਡਾ ਬੜਾ ਸਾਨੂੰ ਉਹਨਾਂ ਦੇ ਮਾਣ ਆ, ਫਖਰ ਆ। ਸਾਡੀ ਬੜੀ ਖੁਸ਼ਕਿਸਮਤੀ ਆ ਕਿ ਸਰਦਾਰ ਬਿਕਰਮ ਸਿੰਘ ਮਜੀਠੀਆ ਵਰਗੇ ਲੀਡਰ ਸਾਨੂੰ ਮਿਲੇ ਨੇ ਤੇ ਭੈਣ ਜੀ ਗਨੀਵ ਕੌਰ ਮਜੀਠੀਆ ਸਾਡੀ ਅਗਵਾਈ ਕਰ ਰਹੇ ਨੇ। ਜਿਹੜੇ ਉਹਨਾਂ ਦੇ ਵਿਕਾਸ ਦੇ ਕੰਮ ਆ, ਜਿਹੜੇ ਮੀਲ ਪੱਥਰ ਉਹਨਾਂ ਨੇ ਗੱਡੇ ਆ, ਪਿੰਡ ਪਿੰਡ ਘਰ ਘਰ ਕੰਮ ਕਰਾਇਆ। ਦੂਜੀਆਂ ਪਾਰਟੀਆਂ ਉਹਨਾਂ ਦੀ ਕਦੇ ਵੀ ਰੀਸ ਨਹੀਂ ਕਰ ਸਕਦੀਆਂ। ਜਿਹੜੀ ਆਮ ਪਾਰਟੀ ਆ, ਉਹ ਸਿਰਫ ਭ੍ਰਿਸ਼ਟਾਚਾਰ ਦੇ ਜਿਹੜੀ ਆੜੀ ਲੁੱਟਾਂ ਖੋਹਾਂ ਹੁੰਦੀਆਂ, ਇਹਨਾਂ ਦੇ ਵਿਰੁੱਧ ਸਰਕਾਰ ਬਣੀ ਸੀ ਕਿ ਤਾਨਾਸ਼ਾਹੀ ਜਿਹੜੀ ਆ ਖਤਮ ਕੀਤੀ ਜਾਊਗੀ। ਇੱਕ ਵੀ ਕੰਮ ਵਿਕਾਸ ਦਾ ਸਰਕਾਰ ਨੇ ਨਹੀਂ ਕਰਾਇਆ ਆਮ ਪਾਰਟੀ ਦੀ ਨੇ। ਜੋ ਵੀ ਕੰਮ ਹੋਏ ਆ ਸ੍ਰੋਮਣੀ ਅਕਾਲੀ ਦਲ ਦੇ ਵੇਲੇ ਹੋਏ ਆ, ਉਸ ਤੋਂ ਬਾਅਦ ਇੱਕ ਵੀ ਕੰਮ ਹਲਕੇ ਵਿੱਚ ਨਹੀਂ ਹੋਇਆ।
ਬਿਕਰਮ ਸਿੰਘ ਮਜੀਠੀਆ ਜਿੰਦਾਬਾਦ, ਭੈਣ ਜੀ ਗਨੀਵ ਕੌਰ ਜਿੰਦਾਬਾਦ, ਸਰਦਾਰ ਬਿਕਰਮ ਸਿੰਘ ਮਜੀਠੀਆ ਜਿੰਦਾਬਾਦ। ਚੋਣ ਨਿਸ਼ਾਨ ਤੱਕੜੀ, ਤੱਕੜੀ, ਚੋਣ ਨਿਸ਼ਾਨ ਤੱਕੜੀ, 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 ਚੋਣ ਨਿਸ਼ਾਨ ਤੱਕੜੀ, ਚੋਣ ਨਿਸ਼ਾਨ ਤੱਕੜੀ। ਸ੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਬਿਕਰਮ ਸਿੰਘ ਮਜੀਠੀਆ ਜਿੰਦਾਬਾਦ। ਬੋਲੇ ਸੋ ਨਿਹਾਲ।
ਹਾਂਜੀ ਵੀਰ ਜੀ, ਕੀ ਨਾਂ ਜੀ?
ਮੇਰਾ ਨਾਮ ਸੁਨੀਲ ਮੱਟੂ ਜੀ।
ਸੁਨੀਲ ਮੱਟੂ ਜੀ, ਕੀ ਕਹਿਣਾ ਚਾਹੁੰਦੇ ਜੀ?
ਪਹਿਲਾਂ ਸਭ ਤੋਂ ਜੀ ਧੰਨਵਾਦ ਸ੍ਰੋਮਣੀ ਅਕਾਲੀ ਦਲ ਦਾ, ਜਿਨ੍ਹਾਂ ਨੇ ਸਾਨੂੰ ਟਿਕਟ ਦੇ ਕੇ ਬਹੁਤ ਅ, ਮਾਣ ਬਖਸ਼ਿਆ ਦਲਿਤ ਭਾਈ ਭਾਈਚਾਰੇ ਵੱਲੋਂ ਤੇ ਕ੍ਰਿਸਚਨ ਭਾਈਚਾਰੇ ਵੱਲੋਂ। ਹਾਂ, ਸ- ਸਾਡੀ ਕੌਮ ਨੂੰ ਅੱਗੇ ਲਾਇਆ, ਬਹੁਤ ਧੰਨਵਾਦ ਕਰਦੇ ਹਾਂ। ਦੂਸਰਾ ਇਹ ਆ ਵੀ ਆਮ ਆਦਮੀ ਪਾਰਟੀ ਨੇ ਕੋਈ ਕੰਮ ਨਹੀਂ ਕੀਤਾ, ਕੋਈ ਵਿਕਾਸ ਨਹੀਂ ਕੀਤਾ ਅਜੇ ਤੱਕ। ਸਾਡੇ ਪਿੰਡ ਜਾ ਕੇ ਵੇਖ ਲਓ, ਸ੍ਰੋਮਣੀ ਅਕਾਲੀ ਦਲ ਦੇ ਜਿਹੜੇ ਪੈਸੇ ਲੱਗੇ ਆ ਉਹ ਲੱਗੇ ਆ, ਬਾਅਦ ਚ ਦਸ ਸਾਲ ਹੋ ਗਏ ਆ, ਇੱਕ ਰੁਪਿਆ ਨਹੀਂ ਲੱਗਾ ਜੀ।
ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਲੋਕਾਂ ਨੂੰ ਇਹੋ ਸੁਨੇਹਾ ਦੇਣਾ ਚਾਹੁੰਦੇ ਆ ਕਿ ਸ੍ਰੋਮਣੀ ਅਕਾਲੀ ਦਲ ਨੂੰ ਜਿਤਾਓ, ਸਤਾਈ 'ਚ ਵੀ ਸਰਕਾਰ ਬਣਾਓ ਤੇ ਹੁਣ ਵੀ ਜਿਤਾਓ ਤੇ ਫਾਇਦੇ ਲਓ।
ਇੱਕ ਤੁਸੀਂ ਉਹ ਆਟੇ ਦਾਲ ਬਾਰੇ ਕਹਿ ਰਹੇ ਸੀ, ਉਹ ਕਹਿ ਰਹੇ ਸੀ?
ਆਟੇ ਦਾਲ ਬਾਰੇ ਤੇ ਵੇਖੋ ਜੀ, ਪਿੰਡ ਪਿੰਡ ਪਤਾ ਲੱਗਣ ਡਿਆ ਆ ਵੀ ਮਿਲਣ ਤੇ ਕੱਖ ਡਿਆ ਨਹੀਂ ਜੀ। ਜਿਹੜਾ ਨਾ ਤੇ ਪਹਿਲਾਂ ਤੀਹ ਕਿਲੋ ਮਿਲਦਾ ਸੀ, ਹੁਣ ਪੰਦਰਾਂ ਕਿਲੋ ਦੇ ਆ ਗਿਆ ਜੇ। ਤੇ ਮੇਰੇ ਹਿਸਾਬ ਨਾਲ ਸਾਲ ਹੋ ਗਿਆ ਆਟਾ ਦਾਲ ਆਇਆ ਹੀ ਨਹੀਂ ਜੀ।
ਪੈਨਸ਼ਨ ਲੋਕਾਂ ਨੂੰ ਜਿਹੜੀ ਕੀ ਕਹਿੰਦੇ ਪੈਨਸ਼ਨ?
ਪੈਨਸ਼ਨ ਪੈਨਸ਼ਨ ਜੀ ਅ, ਪਿਛਲੇ ਮਹੀਨੇ ਦੀ ਤੇ ਪਈ ਨਹੀਂ ਹੈ ਤੇ ਐਤਕਾਂ ਪਈ ਮੇਰੇ ਹਿਸਾਬ ਨਾਲ ਚਾਰ ਤਰੀਕ ਦੀ ਪਈ ਜੀ।
ਉਹ ਵੋਟਾਂ ਕਰਕੇ?
ਉਹ ਵੀ ਵੋਟਾਂ ਕਰਕੇ।
ਕਿੰਨਾ ਚਿਰ ਨਹੀਂ ਪਈਆਂ ਪੈਨਸ਼ਨਾਂ?
ਪੈਨਸ਼ਨ ਮਹੀਨਾ ਹੋ ਗਿਆ ਪਈ ਨਹੀਂ ਜੇ, ਦੋ ਮਹੀਨੇ ਹੋ ਗਏ।